ਓਕੇ। ਸਰਪੰਚੀ ਦੀਆਂ ਚੋਣਾਂ ਪੰਜਾਬ ਵਿੱਚ ਹੋਣ ਜਾ ਰਹੀਆਂ ਨੇ। ਕੁਝ ਦਿਨਾਂ ਦੇ ਵਿੱਚ ਚੋਣਾਂ ਜਿਹੜੀਆਂ ਹੋ ਜਾਣੀਆਂ ਨੇ। ਹਰੇਕ ਪਿੰਡ, ਹਰੇਕ ਸੱਥ ਵਿੱਚ ਇਹ ਚਰਚਾ ਬਣੀ ਹੋਈ ਹੈ, ਸਾਡੇ ਪਿੰਡ ਦਾ ਸਰਪੰਚ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਮੈਂ ਸਾਰੇ ਹੀ ਸੂਝਵਾਨ ਵੋਟਰਾਂ ਨੂੰ ਸਿਰਫ ਅਪੀਲ ਕਰਨੀ ਹੈ, ਕਿਸੇ ਉਮੀਦਵਾਰ ਨੂੰ ਅਪੀਲ ਨਹੀਂ ਕਰਨੀ, ਸਿਰਫ ਵੋਟਰਾਂ ਨੂੰ, ਮਾਂ, ਭੈਣ, ਪਤਨੀ ਤੇ ਹੋਰ ਪਰਿਵਾਰਿਕ ਮੈਂਬਰਾਂ। ਅਸੀਂ ਇੱਕ ਬਹੁਤ ਲੰਬੇ ਸਮੇਂ ਤੋਂ ਇਹ ਸ਼ੋਰ ਮਚਾ ਰਹੇ ਹਾਂ, ਦੁਹਾਈ ਦੇ ਰਹੇ ਹਾਂ, ਚੀਕਾਂ ਮਾਰ ਰਹੇ ਹਾਂ, ਬਿਲਕ ਰਹੇ ਹਾਂ ਕਿ ਮੇਰਾ ਪਿੰਡ, ਮੇਰਾ ਸ਼ਹਿਰ, ਮੇਰਾ ਪੰਜਾਬ, ਮੇਰਾ ਵਤਨ ਇਹ ਨਸ਼ਾ ਮੁਕਤ ਹੋ ਜਾਵੇ। ਹੁਣ ਇਸ ਵੇਲੇ ਤੁਹਾਡੇ ਕੋਲ ਇੱਕ ਮੌਕਾ ਹੈ ਕਿ ਤੁਸੀਂ ਉਸ ਉਮੀਦਵਾਰ ਨੂੰ ਵੋਟ ਬਿਲਕੁਲ ਨਹੀਂ ਪਾਉਣੀ ਜਿਹੜਾ ਵੋਟਾਂ ਦੇ ਦੌਰਾਨ ਨਸ਼ਾ ਵੰਡੇ। ਅਗਰ ਤੁਸੀਂ ਆਪਣੇ ਪਤੀ ਦੀ ਰੱਖਿਆ ਕਰਨੀ ਚਾਹੁੰਦੇ ਹੋ, ਪਤੀ ਨੂੰ ਤੰਦਰੁਸਤ ਦੇਖਣਾ ਚਾਹੁੰਦੇ ਹੋ, ਆਪਣੇ ਭਰਾ ਨੂੰ ਤੰਦਰੁਸਤ ਦੇਖਣਾ ਚਾਹੁੰਦੇ ਹੋ, ਅਗਰ ਮਾਂ ਆਪਣੇ ਪੁੱਤ ਨੂੰ ਤੰਦਰੁਸਤ ਦੇਖਣਾ ਚਾਹੁੰਦੀ ਹੈ, ਤਾਂ ਅਗਰ ਤੁਸੀਂ ਆਪਣੇ ਪਰਿਵਾਰਿਕ ਮੈਂਬਰਾਂ ਨੂੰ ਨਸ਼ਾ ਮੁਕਤ ਦੇਖਣਾ ਚਾਹੁੰਦੇ ਹੋ, ਅਗਰ ਤੁਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਹੋ, ਉਸ ਉਮੀਦਵਾਰ ਨੂੰ ਵੋਟ ਬਿਲਕੁਲ ਨਾ ਪਾਇਓ ਜਿਹੜੇ ਨਸ਼ਾ ਵੰਡ ਕੇ ਜਾਂ ਧਨ ਵੰਡ ਕੇ ਤੁਹਾਡੇ ਕੋਲ ਵੋਟਾਂ ਲੈਣ ਦੀ ਕੋਸ਼ਿਸ਼ ਕਰਨਗੇ। ਸਾਡੇ ਸਮਾਜ ਵਿੱਚ ਇੱਕ ਭ੍ਰਿਸ਼ਟਾਚਾਰੀ ਨੇਤਾ, ਇੱਕ ਵਿਕਾਊ ਵੋਟਰ, ਇਹ ਸਾਡੇ ਵਾਸਤੇ ਇੱਕ ਬਹੁਤ ਵੱਡਾ ਕਲੰਕ ਹੈ। ਇਹ ਸਾਡੀ ਤਰੱਕੀ ਵਿੱਚ ਇੱਕ ਰੋੜਾ ਬਣਦਾ ਜਾ ਰਿਹਾ ਹੈ। ਤੇ ਮੈਂ ਤੁਹਾਨੂੰ ਅਪੀਲ ਕਰਨਾ ਚਾਹੁੰਦਾ ਹਾਂ, ਉਸ ਉਮੀਦਵਾਰ ਨੂੰ ਜੋ ਸਰਪੰਚੀ ਦਾ ਉਮੀਦਵਾਰ ਹੈ, ਬਿਲਕੁਲ ਵੋਟ ਨਾ ਪਾਇਓ ਜਿਹੜਾ ਨਸ਼ਾ ਵੰਡੇ। ਤੁਸੀਂ ਇੱਕ ਪਲ ਖੁਸ਼ੀ ਦਾ ਜੀ ਸਕਦੇ ਹੋ ਕੇਵਲ ਪੈਗ ਨਾਲ, ਸ਼ਰਾਬ ਦੀ ਬੋਤਲ ਨਾਲ ਜਾਂ ਕਿਸੇ ਹੋਰ ਲਾਲਚ ਨਾਲ। ਉਹ ਕੁਝ ਦਿਨਾਂ ਦੀ ਸ਼ੋਹਰਤ, ਕੁਝ ਦਿਨਾਂ ਤੁਹਾਨੂੰ ਖੁਸ਼ੀ ਮਿਲ ਸਕਦੀ ਹੈ, ਪਰ ਤੁਹਾਡੇ ਪਿੰਡ ਦੀ, ਤੁਹਾਡੇ ਪਰਿਵਾਰ ਦੀ, ਤੁਹਾਡੇ ਸ਼ਹਿਰ ਦੀ, ਤੁਹਾਡੇ ਪੰਜਾਬ ਦੀ ਤਰੱਕੀ ਰੁਕ ਸਕਦੀ ਹੈ। ਤੇ ਮੈਂ ਤੁਹਾਨੂੰ ਅਪੀਲ ਕਰਦਾ ਹਾਂ, ਨਸ਼ਾ ਮੁਕਤ ਸਮਾਜ ਬਣਾਉਣਾ ਹੈ ਤਾਂ ਤੁਸੀਂ ਇੱਕ ਸ਼ੁਰੂਆਤ ਕਰ ਦਿਓ ਬਸ। Thank you.